ਕਹਿੰਦਾ ਜੀ ਮੈਂ ਕੁਝ ਮੰਗਣਾ ਸੀ। ਪਾਤਸ਼ਾਹ ਕਹਿੰਦੇ, ਮੰਗੋ, ਕੀ ਚਾਹੀਦਾ ਹੈ? ਉਹਨੇ ਪਤਾ ਕੀ ਮੰਗਿਆ? ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਖਜ਼ਾਨਾ ਮੈਂ ਮੰਗਿਆ ਨਹੀਂ, ਤੁਸੀਂ ਆਪੇ ਦਿੱਤਾ। ਹਾਥੀ ਮੈਂ ਮੰਗਣ ਨਹੀਂ ਸੀ ਆਇਆ, ਤੁਸੀਂ ਆਪੇ ਹੀ ਦਿੱਤਾ ਹੈ ਖਜ਼ਾਨਾ।
ਇਸ ਸਥਾਨ ਤੇ ਜੋ ਆਇਆ ਹੈ, ਉਸ ਸੰਗਤ ਨੂੰ ਜੋ ਮੂੰਹ ਚੋਂ ਮੰਗਿਆ ਹੈ, ਇਹ ਸਿੰਘ ਸ਼ਹੀਦਾਂ ਨੇ ਉਸ ਸਥਾਨ ਤੋਂ ਸਭ ਕੁਝ ਪ੍ਰਾਪਤ ਹੋਇਆ ਹੈ। ਸਿੱਖ ਸੰਗਤਾਂ ਸਾਡੀਆਂ ਧਰਮ ਪਰਿਵਰਤਨ ਕਰ ਰਹੀਆਂ ਨੇ। ਅਸੀਂ ਇੱਕ ਵਾਰੀ ਧਰਮ ਪਰਿਵਰਤਨ ਕਰਨ ਤੋਂ ਪਹਿਲਾਂ ਉਸ ਸ਼ਹੀਦਾਂ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਯੋਧਿਆਂ ਨੂੰ, ਉਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ ਨੂੰ ਯਾਦ ਕਰਕੇ ਦੇਖੋ ਕਿ ਸਾਨੂੰ ਮਾਣ ਹੁੰਦਾ ਹੈ ਕਿ ਅਸੀਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹਾਂ।
ਜਿਹੜੇ ਬੰਦੇ ਲਾਲਚੀ ਹੋ ਜਾਣ ਜਾਂ ਜਿਹੜੇ ਬੰਦੇ ਧਰਮ ਤੋਂ ਮੁਖਾਤਬ ਹੋ ਜਾਣ, ਜਿਹੜੇ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਚਲੇ ਜਾਣ, ਜਿਹੜੇ ਬੰਦੇ ਚਾਰ ਪੈਸਿਆਂ ਪਿੱਛੇ ਆਪਣਾ ਧਰਮ ਛੱਡ ਸਕਦੇ ਆ, ਕੱਲ੍ਹ ਨੂੰ ਕਿਸੇ ਨੂੰ ਵੀ ਛੱਡ ਸਕਦੇ ਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਸਰਫਾਂ ਦੇ ਪੈਕਟਾਂ ਪਿੱਛੇ ਵਿਕਦੇ ਆ ਜਾਂ ਜਿਹੜੇ ਕਿਸੇ ਲਾਲਚ ਪਿੱਛੇ ਧਰਮ ਤਬਦੀਲ ਕਰਦੇ ਆ, ਉਹ ਕਦੇ ਵੀ ਸਿਰ ਨਹੀਂ ਵਾਰ ਸਕਦੇ। ਸਿਰ ਤਾਂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੀ ਵਾਰ ਸਕਦਾ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਦਿਲੋਂ ਪਿਆਰ ਕਰਕੇ ਆਪਣੀ ਮਰਜ਼ੀ ਨਾਲ ਅਸੀਂ ਆਪਣਾ ਬਾਪ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੀ ਨੌਨਿਹਾਲ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਤਿਗੁਰੂ ਸਾਹਿਬੇ ਕਮਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਏ ਜਾ ਰਹੇ ਆ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ ਤੇ ਹਾਜ਼ਰੀਆਂ ਭਰ ਰਹੀਆਂ। ਬੇਅੰਤ ਸਤਪੁਰਸ਼, ਮਹਾਂਪੁਰਸ਼, ਰੱਬ ਦੇ ਪਿਆਰੇ ਸਾਧੂ ਸਤਪੁਰਸ਼ ਪਹੁੰਚ ਰਹੇ ਆ। ਸੋ ਪਹੁੰਚੇ ਵੀ ਹੋਏ ਆ। ਸੋ ਦਾਸ ਨੂੰ ਵੀ ਅੱਜ ਸੰਗਤਾਂ ਦੇ ਚਰਨ ਪਰਸਣ ਦਾ ਸਮਾਂ ਮਿਲਿਆ। ਸੋ ਬਹੁਤ ਬਹੁਤ ਸਾਰੀ ਸੰਗਤ ਨੂੰ ਸਤਿਕਾਰਯੋਗ ਬਾਬਾ ਅਜੇ ਨੌਨਿਹਾਲ ਸਿੰਘ ਜੀ ਵੱਲੋਂ, ਦਾਸ ਵੱਲੋਂ, ਇਹਨਾਂ ਦੇ ਸਮੁੱਚੇ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਵਧਾਈਆਂ। ਸੋ ਕੱਲ੍ਹ ਹੀ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰਥਾਏ ਐਸਾ ਗੁਰ ਵਡਭਾਗੀ ਪਾਇਆ। ਮਹਾਂਪੁਰਸ਼ਾਂ ਵੱਲੋਂ ਇੱਕ ਸ਼ਬਦ ਵੀ ਬਹੁਤ ਪਿਆਰਾ ਤੇ ਬੜੀ ਭਾਵਨਾ ਨਾਲ ਰਿਲੀਜ਼ ਕੀਤਾ ਗਿਆ। ਸੰਗਤਾਂ ਉਹ ਵੀ ਸੁਣਨ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ। ਤੁਸੀਂ ਇੱਦਾਂ ਦੇ ਸ਼ਬਦ ਗੁਰਬਾਣੀ ਨਾਲ ਜੋੜੋਗੇ, ਸੁਣਾਓਗੇ ਤਾਂ ਜੋ ਸਾਡਾ ਸਾਰਿਆਂ ਦਾ ਭਲਾ ਹੋਊਗਾ। ਸੋ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਜੀ।
ਬਾਬਾ ਜੀ, ਜਿਵੇਂ ਨੌਜਵਾਨੀ ਗੁਰੂ ਤੋਂ ਬੇਮੁਖ ਹੋ ਰਹੀ ਆ, ਪਤਿਤ ਹੋ ਰਹੀ ਆ, ਕੀ ਲੱਗਦਾ ਤੁਹਾਨੂੰ ਉਹਦੇ ਵਿੱਚ ਕੀ ਕਾਰਨ ਨੇ? ਜਿਹੜਾ ਇੱਕ ਕੱਲ੍ਹ ਵੀਡੀਓ ਵੀ ਵਾਇਰਲ ਹੋ ਰਹੀ ਆ ਵੀ ਨਗਰ ਕੀਰਤਨ ਵਿੱਚ ਇੱਕ ਪੰਜ ਜਿਹੜੇ ਸਿੰਘ ਸੀਗੇ, ਉਹ ਵੀ ਘੋਨੇ ਮੋਨੇ ਜਿਹੜੇ ਪੰਜ।
ਹਾਂਜੀ, ਉਹ ਅਸਲ ਵਿੱਚ ਇੱਦਾਂ ਵੀ ਕਈ ਵਾਰ ਪਤਾ ਨਹੀਂ ਲੱਗਦਾ ਹੁੰਦਾ, ਹਨਾ।
ਤੇ ਜਿੱਦਾਂ ਕਮੇਟੀਆਂ ਨੇ ਜਾਂ ਕਿਸੇ ਦੇ ਧਿਆਨ 'ਚ ਨਹੀਂ ਹੁੰਦਾ, ਤਾਂ ਉਹਨਾਂ ਨੇ ਮਾਫੀ ਮੰਗ ਲਈ ਆ ਉਸ ਚੀਜ਼ ਦੀ। ਵੈਸੇ ਜੋ ਹੋਇਆ ਗਲਤ ਹੋਇਆ, ਤੇ ਗੁਰੂ ਸਾਹਿਬ ਜੀ ਦੀ ਮਿਹਰ ਨਾਲ ਜੇ ਦੇਖੋ ਸਾਰੀ ਦੁਨੀਆ ਨੂੰ ਤਾਂ ਅਸੀਂ ਸਮਝਾ ਨਹੀਂ ਸਕਦੇ, ਪਰ ਪੰਜਾਬ ਦੀ ਧਰਤੀ ਤੇ 90% ਸਿੱਖ ਹੀ ਨੇ ਤੇ ਸਾਰੇ ਸੁਲਝੇ ਹੋਏ ਨੇ ਜਿੰਨੇ ਵੀ ਨੌਜਵਾਨ ਨੇ। ਜੇ ਮੰਨ ਕੇ ਚੱਲੋ ਵੀ 100 ਚੋਂ ਤੁਸੀਂ 5 ਜਾਂ 7 ਕਹਿ ਸਕਦੇ ਹੋ ਨੌਜਵਾਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਜਾਂ ਫਿਰ ਜਿਹੜੇ ਮਾੜੇ ਰਾਹੀ ਤੁਰੇ ਆ, 90% ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਭ ਚੜ੍ਹਦੀ ਕਲਾ ਜੀ।
ਜਿਵੇਂ ਪਿਛਲੇ ਲੰਮੇ ਸਮੇਂ ਤੋਂ ਬਾਣੀ ਦਾ ਪ੍ਰਚਾਰ ਹੋ ਰਿਹਾ, ਵੱਡੀ ਗਿਣਤੀ ਵਿੱਚ ਪ੍ਰਚਾਰਕਾਂ ਵੱਲੋਂ ਦਾਅਵੇ ਵੀ ਕੀਤੇ ਜਾ ਰਹੇ ਨੇ ਵੀ ਇੰਨੀ ਵੱਡੀ ਗਿਣਤੀ ਵਿੱਚ ਜਿਹੜਾ ਅੰਮ੍ਰਿਤ ਸੰਚਾਰ ਕਰਾਇਆ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਹੈ।
ਹਾਂਜੀ, ਹਾਂ, ਹੁਣ ਨਹੀਂ ਘਾਟ ਮਹਿਸੂਸ ਹੁੰਦੀ ਇਹ ਕੋਈ। ਤੁਸੀਂ ਫਤਿਹਗੜ੍ਹ ਸਾਹਿਬ ਐਤਕੀ ਗਏ ਹੋਣੇ, ਜੇ ਨਹੀਂ ਗਏ ਤਾਂ ਤੁਸੀਂ ਅਗਲੇ ਸਾਲ ਦੇਖ ਲਓ ਜਾਂ ਵੀਡੀਓ ਪਈਆਂ ਨੇ ਆਪਣੀਆਂ ਨੈੱਟ ਤੇ। 1 ਕਰੋੜ ਬੰਦੇ ਨੇ ਮੱਥਾ ਟੇਕਿਆ ਇੱਕ ਮਹੀਨੇ 'ਚ, ਤੇ ਸਾਹਿਬਜ਼ਾਦਿਆਂ ਦੇ ਪਿਆਰ 'ਚ 425 ਲੰਗਰ ਲੱਗਿਆ ਐਤਕੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸੋ ਉਹ ਜਿਹੜੇ ਲੰਗਰ ਲੱਗੇ ਨੇ ਜਾਂ ਜਿਹੜੇ ਸਿਜਦਾ ਕਰਨ ਵਾਲੇ ਨੇ, ਐਤਕੀ ਇੰਨੇ ਜ਼ਿਆਦਾ ਦੀਵਾਨ ਸੀਗੇ ਪਿੰਡਾਂ 'ਚ, ਨਗਰਾਂ 'ਚ, ਸ਼ਹਿਰਾਂ 'ਚ, ਮਤਲਬ ਇੱਕ ਮਿੰਟ ਦਾ ਵੀ ਵਿਹਲ ਨਹੀਂ ਸੀਗਾ। ਤੇ ਇਹ ਲੋਕ ਸਾਰੇ ਜਾਗੇ ਹੀ ਹੋਏ ਨੇ ਨਾ, ਇਸੇ ਕਰਕੇ ਉੱਥੇ ਸਿਜਦਾ ਕਰਨ ਜਾ ਰਹੇ ਆ। ਸੋ ਕਾਂਗਜ਼ਾਰੀ ਤਾਂ ਹੁੰਦੀ ਆ ਹਰ ਧਰਮ 'ਚ, ਹਰ ਸੁਸਾਇਟੀ 'ਚ ਹੁੰਦੀ ਆ, ਪਰ ਸਤਿਗੁਰੂ ਜੀ ਦੀ ਬਹੁਤ ਕਿਰਪਾ, ਪ੍ਰਚਾਰ ਦਾ ਸਦਕਾ ਹੀ ਲੋਕਾਂ 'ਚ ਬਹੁਤ ਜ਼ਿਆਦਾ ਅਵੇਅਰਨੈਸ ਆ ਰਹੀ ਆ।
ਈਸਾਈ ਧਰਮ ਵੀ ਕਾਫੀ ਪ੍ਰਫੁੱਲਤ ਹੋ ਰਿਹਾ, ਰੋਜ਼ਾਨਾ ਪ੍ਰੋਗਰਾਮ ਹੁੰਦੇ ਨੇ, ਜਿਹੜੀ ਆਪਾਂ ਕਹਿ ਦਈਏ ਵੀ ਰੰਗਰੇਟੇ ਸਿੱਖ ਜ਼ਿਆਦਾਤਰ ਉੱਧਰ ਵੱਲ ਤੁਰ ਰਹੇ ਨੇ।
ਹਾਂਜੀ, ਕੋਈ ਗੱਲ ਨਹੀਂ। ਅਸਲ 'ਚ ਜਿਹੜੀ ਕਣਕ ਹੁੰਦੀ ਆ ਉਹਨੂੰ ਮਿਹਨਤ ਕਰਕੇ ਉਗਾਇਆ ਜਾਂਦਾ, ਜਿਹੜਾ ਗੁੱਲੀ ਡੰਡਾ ਹੁੰਦਾ ਇਹ ਆਪਦੇ ਆਪ ਹੋ ਜਾਂਦਾ ਹੁੰਦਾ। ਸੋ ਗੁੱਲੀ ਡੰਡੇ ਦੀ ਕੋਈ ਕਦਰ ਵੀ ਨਹੀਂ ਹੁੰਦੀ। ਜਿੱਦਾਂ ਹਰ ਇੱਕ ਬੰਦੇ ਨੂੰ ਆਪੋ ਆਪਣਾ ਧਰਮ ਪਿਆਰਾ ਮੁਬਾਰਕ ਆ, ਕੋਈ ਈਸਾ ਜੀ ਨੂੰ ਮੰਨਦਾ, ਕੋਈ ਰਾਮ ਜੀ ਨੂੰ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ ਮੰਨਦਾ, ਹੈ ਨਾ, ਤੇ ਕੋਈ ਮੁਹੰਮਦ ਸਾਹਿਬ ਨੂੰ ਮੰਨਦਾ, ਸਿੱਖ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ ਆ। ਪਰ ਜਿੱਦਾਂ ਈਸਾਈਆਂ ਨੇ ਪਿਛਲੇ ਅਜੋਕੇ ਸਮੇਂ ਅੰਦਰ ਇੱਦਾਂ ਦਾ ਕੁਛ ਕੀਤਾ, ਸੋ ਜਿਹੜੇ ਪਖੰਡੀ ਪਾਸਟਰ ਨੇ ਤਾਂ ਜਿਹੜੇ ਆਪਦਾ ਨਾਮ ਚਮਕਾਉਣਾ ਚਾਹੁੰਦੇ ਆ, ਜਿਹੜੇ ਲੋਕਾਂ ਨੂੰ ਲਾਲਚ ਦੇ ਕੇ ਆਪਣੇ 'ਚ ਵਲਾਉਣਾ ਚਾਹੁੰਦੇ ਆ, ਸੋ ਲੋਕੀ ਵੀ ਲਾਲਚ ਦੇ ਅਧੀਨ ਹੀ ਉੱਧਰ ਜਾ ਰਹੇ ਆ। ਸੋ ਜਿਹੜੇ ਬੰਦੇ ਲਾਲਚੀ ਹੋ ਜਾਣ ਜਾਂ ਜਿਹੜੇ ਬੰਦੇ ਧਰਮ ਤੋਂ ਮੁਖਾਤਬ ਹੋ ਜਾਣ, ਜਿਹੜੇ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਚਲੇ ਜਾਣ, ਜਿਹੜੇ ਬੰਦੇ ਚਾਰ ਪੈਸਿਆਂ ਪਿੱਛੇ ਆਪਣਾ ਧਰਮ ਛੱਡ ਸਕਦੇ ਆ, ਕੱਲ੍ਹ ਨੂੰ ਕਿਸੇ ਨੂੰ ਵੀ ਛੱਡ ਸਕਦੇ ਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਸਰਫਾਂ ਦੇ ਪੈਕਟਾਂ ਪਿੱਛੇ ਵਿਕਦੇ ਆ ਜਾਂ ਜਿਹੜੇ ਕਿਸੇ ਲਾਲਚ ਪਿੱਛੇ ਧਰਮ ਤਬਦੀਲ ਕਰਦੇ ਆ, ਉਹ ਕਦੇ ਵੀ ਸਿਰ ਨਹੀਂ ਵਾਰ ਸਕਦੇ। ਸਿਰ ਤਾਂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੀ ਵਾਰ ਸਕਦਾ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਦਿਲੋਂ ਪਿਆਰ ਕਰਕੇ ਆਪਣੀ ਮਰਜ਼ੀ ਨਾਲ ਅਸੀਂ ਆਪਣਾ ਬਾਪ ਬਣਾਇਆ ਹੈ। ਸੋ ਮੇਰੇ ਹਿਸਾਬ ਨਾਲ ਤੁਸੀਂ ਦੇਖਿਆ ਹੋਊਗਾ ਪਿੱਛੇ ਜਿਹੇ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਪੋਪ ਆ, ਉਹਨੂੰ ਵੀਲ ਚੇਅਰ 'ਤੇ ਤੋਰ ਕੇ ਲੈ ਕੇ ਜਾਇਆ ਜਾਂਦਾ, ਹੈ ਨਾ। ਜੇ ਕੋਈ ਉਹਨਾਂ ਕੋਲ ਇੱਦਾਂ ਦੀਆਂ ਸ਼ਕਤੀਆਂ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਉੱਧਰ ਆਪਣੇ ਪੋਪ ਸਾਹਿਬ ਨੂੰ ਠੀਕ ਕਰਨਾ ਚਾਹੀਦਾ। ਤੇ ਬਾਕੀ ਕੋਈ ਨਹੀਂ, ਖੁਆਰ ਹੋਏ ਸਭ ਮਿਲਣਗੇ ਬੱਚੇ ਸ਼ਰਨ ਜੋ ਹੋਏ। ਗੁਰੂ ਸਾਹਿਬ ਜੀ ਨੇ ਬਚਨ ਨੇ ਤੇ ਤਿੰਨ ਕਾਲ ਸੱਤ ਹੋਣੇ ਆ।
ਵਾਹਿਗੁਰੂ।
ਮੇਰਾ ਨਾਮ ਅਮਰੀਕ ਸਿੰਘ ਚਹਿਲ, ਮੇਰਾ ਪਿੰਡ ਲਦਾਲ, ਡਿਸਟ੍ਰਿਕਟ ਸੰਗਰੂਰ। ਮੈਂ ਪੰਜਾਬ ਪੁਲਿਸ ਵਿੱਚ ਬਤੌਰ ਸਬ ਇੰਸਪੈਕਟਰ ਮਾਨਯੋਗ ਆਈਜੀ ਸ੍ਰੀ ਗੌਤਮ ਚੀਮਾ ਸਾਹਿਬ ਆਈਪੀਐਸ ਨਾਲ ਬਤੌਰ ਰੀਡਰ ਡਿਊਟੀ ਨਿਭਾ ਰਿਹਾ ਜੀ।
ਅੱਜ ਇਸ ਸਥਾਨ ਤੇ ਪਹੁੰਚੇ ਹੋ, ਸ਼ਹੀਦ ਸਿੰਘਾਂ ਦਾ ਸਥਾਨ ਹੈ, ਕੀ ਕਹਿਣਾ ਚਾਹੋਗੇ?
ਵੀਰ ਜੀ, ਇਸ ਸਥਾਨ ਤੇ ਮੈਂ ਤੇ ਮੇਰੇ ਮਾਤਾ ਜੀ ਸਨ 95 ਤੋਂ, 95 ਤੋਂ ਬਾਬਾ ਰਾਜਵੰਤ ਸਿੰਘ ਜੀ ਕੋਲ ਅਸੀਂ ਆਏ। 95 ਤੋਂ ਲੈ ਕੇ ਹੁਣ ਤੱਕ ਮੇਰੇ ਪਰਿਵਾਰ ਤੇ ਇਸ ਸਥਾਨ ਵੱਲੋਂ ਅਪਾਰ ਕਿਰਪਾ ਹੈ। ਗੁਰੂ ਗੋਬਿੰਦ ਸਾਹਿਬ ਦੇ ਗੁਰਪੁਰਬ ਤੇ ਇਸ ਸਥਾਨ ਤੇ ਹਰ ਸਾਲ ਅਖੰਡ ਪਾਠ ਸਾਹਿਬ ਸੰਗਤਾਂ ਜਿਨ੍ਹਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੀਆਂ ਨੇ। 95 ਤੋਂ ਲੈ ਕੇ ਅੱਜ ਤੱਕ ਹਰ ਸਾਲ ਜਨਵਰੀ ਮਹੀਨੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਇੱਥੇ ਜੋੜ ਮੇਲਾ ਹੁੰਦਾ ਹੈ। ਇਸ ਸਥਾਨ ਤੇ ਜੋ ਆਇਆ ਹੈ, ਉਸ ਸੰਗਤ ਨੂੰ ਜੋ ਮੂੰਹ ਚੋਂ ਮੰਗਿਆ ਹੈ, ਇਹ ਸਿੰਘ ਸ਼ਹੀਦਾਂ ਨੇ, ਉਸ ਸਥਾਨ ਤੋਂ ਸਭ ਕੁਝ ਪ੍ਰਾਪਤ ਹੋਇਆ ਹੈ। ਪਰੰਤੂ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀਆਂ ਸਿੱਖ ਸੰਗਤਾਂ ਸਾਡੀਆਂ ਧਰਮ ਪਰਿਵਰਤਨ ਕਰ ਰਹੀਆਂ ਨੇ, ਅਸੀਂ ਇੱਕ ਵਾਰੀ ਧਰਮ ਪਰਿਵਰਤਨ ਕਰਨ ਤੋਂ ਪਹਿਲਾਂ ਉਸ ਸ਼ਹੀਦਾਂ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਯੋਧਿਆਂ ਨੂੰ, ਉਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ ਨੂੰ ਯਾਦ ਕਰਕੇ ਦੇਖੋ ਕਿ ਸਾਨੂੰ ਮਾਣ ਹੁੰਦਾ ਹੈ ਕਿ ਅਸੀਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹਾਂ। ਸਾਡੇ ਗੁਰੂਆਂ ਦਾ ਸਾਡੇ ਤੇ ਆਸ਼ੀਰਵਾਦ ਹੈ। ਜਿੰਨਾ ਜਿੰਨਾ ਇਹਨਾਂ ਨੂੰ, ਸਿੱਖ ਕੌਮ ਨੂੰ ਡਿਸਟਰਬ ਕਰੋਗੇ, ਜਿੰਨਾ ਸਿੱਖ ਕੌਮ ਤੇ ਭਾਰੂ ਪਾਓਗੇ, ਇਹ ਜੁਝਾਰੂ ਕੌਮ ਹੈ, ਓਨੀ ਇਹ ਪੈਦਾਵਾਰ ਵਧੂਗੀ। ਮੈਂ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਸ ਗੁਰੂ ਦੇ ਸਥਾਨ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰੋ। ਸੰਤ ਬਾਬਾ ਰਾਜਵੰਤ ਸਿੰਘ ਜੀ ਦੀ ਇਸ ਅਸਥਾਨ ਤੇ ਪਵਿੱਤਰਤਾ ਨੂੰ ਇਕਾਗਰ ਕਰੋ ਤੇ ਬਾਬਾ ਅਜੇ ਨੌ ਨਿਹਾਲ ਸਿੰਘ ਦੀ ਸੇਵਾ ਇੱਥੇ ਚੱਲ ਰਹੀ ਹੈ। ਉਹਨਾਂ ਨੇ ਇੱਕ ਕੈਸਟ ਰਿਲੀਜ਼ ਕੀਤੀ ਹੈ, ਐਸਾ ਗੁਰ ਵਡਭਾਗੀ ਪਾਇਆ, ਤੇ ਇਹਨੂੰ ਅਸੀਂ ਸੁਣੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨਾ ਕਹਿੰਦਾ ਮੈਂ ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।